ਸਮੱਸਿਆਵਾਂ ਤਾਂ ਪੰਜਾਬ ਦੀ ਕਿਸਮਤ 'ਚ ਹੀ ਲਿਖੀਆਂ ਹੋਈਆਂ, ਇਤਿਹਾਸ 'ਚ ਵੀ ਆਉਂਦੀਆਂ ਰਹੀਆਂ, ਲੇਕਿਨ ਇਤਿਹਾਸ ਗਵਾਹ ਵੀ ਜਦੋਂ ਜਿੱਡੀ ਵੱਡੀ ਸਮੱਸਿਆ ਓਡੀ ਵੱਡੀ ਤਾਕਤ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ ਇਹਨਾਂ ਦੀ ਮੁਕਾਬਲਾ ਕੀਤਾ। ਔਰ ਆ ਪਿਛਲੇ ਦਿਨਾਂ 'ਚ ਜਿਹੜੇ ਹੜ੍ਹ ਇੱਥੇ ਆਏ ਆ, ਕਾਫੀ ਨੁਕਸਾਨ ਇਹਨਾਂ ਪਿੰਡਾਂ ਦਾ ਹੋਇਆ, ਇਸ ਹਲਕੇ ਦਾ ਹੋਇਆ। ਔਰ ਇਹਦੇ 'ਚ ਪੰਜਾਬ ਸਰਕਾਰ ਜਿੱਥੇ ਆਪਦਾ ਕੰਮ ਕਰ ਰਹੀ ਹੈ, ਮੰਤਰੀ ਸੰਤਰੀ ਸਾਰੇ ਅਫਸਰ ਸਾਹਿਬਾਨ ਸਾਰੇ ਡਿਪਾਰਟਮੈਂਟ ਲੱਗੇ ਹੋਏ ਆ, ਉੱਥੇ ਬੜੀ ਵੱਡੀ ਕੰਟਰੀਬਿਊਸ਼ਨ ਇੱਥੇ ਅਕਾਲ ਪੁਰਖ ਕੀ ਫੌਜ, ਖਾਲਸਾ ਏਡ ਸਰਦਾਰ ਰਵੀ ਸਿੰਘ ਹੋਰਾਂ ਵੱਲੋਂ ਇੱਥੇ ਪਹੁੰਚ ਰਹੀ ਹੈ। ਸੱਤ ਪਿੰਡ ਅੱਜ ਇਹਨਾਂ ਨੇ ਅਡਾਪਟ ਵੀ ਕਰ ਲਏ ਆ। ਐਡਮਿਨਿਸਟ੍ਰੇਸ਼ਨ ਨੂੰ ਕਹਿ ਦਿੱਤਾ ਵੀ ਉੱਥੋਂ ਦੀ ਜਿਹੜੀ ਅੱਡ ਅੱਡ ਤਰ੍ਹਾਂ ਦੀ ਜਿਹੜੀਆਂ ਉੱਥੇ ਲੋੜ ਹੈ ਜਿਸ ਤਰ੍ਹਾਂ ਦੀ ਮਦਦ ਦੀ, ਉਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਡਾਟਾਬੇਸ ਬਣਾ ਕੇ ਦੇ ਦੇਣ ਤਾਂ ਕਿ ਉਹ ਮਦਦ ਕਰਵਾਈ ਜਾ ਸਕੇ। ਪਾਣੀ ਦਾ ਜਿਹੜਾ ਉਹ ਸਰਕਾਰ ਵੱਲੋਂ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕਰਾਇਆ ਜਾ ਰਿਹਾ, ਪਸ਼ੂਆਂ ਦਾ ਵੀ ਇੰਤਜ਼ਾਮ ਕਰਾਇਆ ਜਾ ਰਿਹਾ, ਐਨ ਜੀ ਓਜ਼ ਵੱਲੋਂ ਵੀ ਕਰਾਇਆ ਜਾ ਰਿਹਾ। ਮਤਲਬ ਇਸ ਸਮੇਂ ਦੇ ਵਿੱਚ ਸਰਕਾਰ ਦਾ ਤਾਂ ਆਪਣਾ ਫਰਜ਼ ਸੀ, ਲੇਕਿਨ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਪੰਜਾਬੀ ਵੀ ਕਿਸੇ ਗੱਲੋਂ ਪਿੱਛੇ ਨਹੀਂ ਹਟੇ। ਨਾ ਇੱਥੇ ਕੋਈ ਧਰਮ ਦਾ ਵਖਰੇਵਾਂ, ਨਾ ਕਿਸੇ ਕੋਈ ਹੋਰ ਤਰ੍ਹਾਂ ਦਾ ਵਖਰੇਵਾਂ, ਸਾਰਿਆਂ ਨੇ ਅੱਗੇ ਆ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੇ ਏਕਤਾ ਦਾ ਪ੍ਰਗਟਾਵਾ ਕਰਦਿਆਂ ਹੋਇਆਂ। ਔਰ ਮੈਨੂੰ ਲੱਗਦਾ ਵੀ ਕੋਈ ਪਿੰਡ ਪੰਜਾਬ ਦਾ ਇਸ ਲਈ ਬਚਿਆ ਨਹੀਂ ਹੋਏਗਾ ਜਿੱਥੋਂ ਹਾਅ ਦਾ ਨਾਅਰਾ ਨਾ ਆਇਆ ਹੋਵੇ, ਜਿੱਥੋਂ ਸਪੋਰਟ ਨਾ ਆਈ ਹੋਵੇ, ਜਿੱਥੋਂ ਮਦਦ ਨਾ ਆਈ ਹੋਵੇ, ਜਿੱਥੋਂ ਨੌਜਵਾਨ ਨਾ ਆਏ ਹੋਣ। ਮੈਂ ਹੁਣ ਆਉਂਦਾ ਸੀ ਰਸਤੇ 'ਚ ਦੇਖਿਆ ਵੀ ਲਾਈਨਾਂ ਲੱਗੀਆਂ ਹੋਈਆਂ ਟਰਾਲੀਆਂ ਦੀ ਮਾਲਵੇ ਵਾਲੇ ਪਾਸੇ। ਸੋ ਇਹ ਪੰਜਾਬ ਦਾ ਠੀਕ ਹੈ, ਮੁਸੀਬਤਾਂ ਆਉਂਦੀਆਂ, ਅਸੀਂ ਰਲ ਮਿਲ ਕੇ ਇਹਨਾਂ ਮੁਸੀਬਤਾਂ 'ਤੇ ਹੱਲ ਵੀ ਪਾ ਰਹੇ ਹਾਂ। ਔਰ ਜਿਹੜੀਆਂ ਮੈਡੀਕਲ ਬੜੀ ਵਧੀਆ ਅਕਾਲ ਪੁਰਖ ਦੀ ਫੌਜ ਵੱਲੋਂ ਇੱਥੇ ਇੱਕ ਮੈਡੀਕਲ ਅਸਿਸਟੈਂਸ ਵਾਸਤੇ ਵੀ ਬੂਥ ਕਾਇਮ ਕੀਤਾ ਗਿਆ, ਬਹੁਤ ਵਧੀਆ ਸਰਕਾਰ ਵੱਲੋਂ ਵੀ ਲੱਗਿਆ ਹੋਇਆ। ਸੋ ਅੱਜ ਦੇਖਦੇ ਹਾਂ ਹੋਰ ਕਿੱਥੇ ਕਿੱਥੇ। ਇੱਕ ਮੈਨੂੰ ਕੋਈ ਬੀ ਐਸ ਐਫ ਨੇ ਇੱਕ ਕੋਈ ਕੰਧ ਬਣਾਈ ਹੈ, ਉਹਦੇ ਬਾਰੇ ਪਤਾ ਲੱਗਿਆ। ਸਰਕਾਰ ਨੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਪਹਿਲਾਂ ਵੀ ਲਿਖ ਕੇ ਭੇਜਿਆ ਹੋਇਆ ਉਹਨਾਂ ਨੂੰ, ਲੇਕਿਨ ਉਹਨਾਂ ਨੇ ਕੁਝ ਕੀਤਾ ਨਹੀਂ ਸੀ। ਸੋ ਕੱਲ੍ਹ ਨੂੰ ਮੋਦੀ ਸਾਹਿਬ ਆ ਰਹੇ, ਮੈਂ ਕਹਿੰਦਾ ਵੀ ਉਹਦੇ ਹੱਲ ਕਰਾ ਦੇਣ। ਬਾਕੀ ਠੀਕ ਹੈ, ਉਹ ਅਫਗਾਨਿਸਤਾਨ ਨਾਲ ਹਮਦਰਦੀ ਕਰਿਆ, ਇਹ ਚੰਗੀ ਗੱਲ ਹੈ, ਸਾਰੀ ਦੁਨੀਆ 'ਚ ਕਰਨੀ ਚਾਹੀਦੀ ਹੈ। ਪੰਜਾਬ ਜਿਹਦੇ ਕਰਕੇ ਹਿੰਦੁਸਤਾਨ ਆਜ਼ਾਦ ਹੋਇਆ, ਜਿਹਦੇ ਕਰਕੇ ਅੰਨ ਪੂਰਤੀ ਹੁੰਦੀ ਹੈ ਦੇਸ਼ ਦੀ, ਅੱਜ ਉਹਨੂੰ ਲੋੜ ਹੈ। ਤੇ ਸਾਡਾ ਸੱਠ ਹਜ਼ਾਰ ਕਰੋੜ ਤਾਂ ਦੇ ਹੀ ਜਾਣ ਨਾ, ਬਾਕੀ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਉਹ ਵੀ ਦੇਖ ਲਾਂਗੇ ਆਪਾਂ, ਜਿਹੜਾ ਘਰਾਂ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ, ਵਿਚਾਰੇ ਮਜ਼ਦੂਰ, ਖੇਤ ਮਜ਼ਦੂਰ ਵਿਚਾਰੇ ਉਹਨਾਂ ਦਾ ਉਹਨਾਂ ਦਾ ਰੋਟੀ ਦਾ ਨੁਕਸਾਨ ਹੋਇਆ ਉਹ ਵੀ ਦੇਖ ਲਾਂਗੇ, ਲੇਕਿਨ ਜਿਹੜਾ ਸੱਠ ਹਜ਼ਾਰ ਕਰੋੜ ਹੈ ਉਹ ਜ਼ਰੂਰ ਲੈ ਕੇ ਆਉਣ। ਕੱਲ੍ਹ
ਸਰ, ਇਹ ਪਿੰਡ ਜਦੋਂ ਤੁਸੀਂ ਦਾ ਬੰਨ ਕਾਫੀ ਜਗ੍ਹਾ ਪਾੜ ਪਏ, ਲੋਕ ਕਹਿੰਦੇ ਉਸ ਦਿਨ ਕੋਈ ਵੀ ਨਹੀਂ ਆਇਆ, ਸਾਨੂੰ ਬੋਰੀਆਂ ਤੱਕ ਨਹੀਂ ਮਿਲੀਆਂ ਮਿਲਦੀਆਂ, ਸਰ ਪਿੰਡ ਪਾਣੀ ਬਚਾ ਸਕਦੇ ਸੀਗੇ।
ਦੇਖੋ, ਜਿਹੜਾ ਹੁਣ ਪੁਰਾਣੀ ਗੱਲ ਹੈ ਉਹ ਤਾਂ ਲੰਘ ਗਈ, ਅੱਗੇ ਤੋਂ ਨਾ ਹੋਵੇ ਉਹਦੇ ਵਾਸਤੇ ਆਪਾਂ ਪ੍ਰੋਪਰ ਇੰਤਜ਼ਾਮ ਕਰੀਏ। ਇਹਨਾਂ ਤੋਂ ਸੁਜੈਸ਼ਨ ਲਵਾਂਗੇ, ਸਰਕਾਰ ਤੋਂ ਵੀ ਲਵਾਂਗੇ। ਮੈਂ ਵਿਧਾਨ ਸਭਾ 'ਚ ਮੀਟਿੰਗ ਵੀ ਰੱਖੂੰਗਾ ਤਾਂ ਕਿ ਜਿਹੜੀ ਹੈ ਇਹ ਇਸ ਤਰ੍ਹਾਂ ਦੀ ਸਮੱਸਿਆਵਾਂ ਇਹ ਹਰ ਸਾਲ ਹੀ ਆ ਜਾਂਦੀਆਂ, ਹਰ ਸਾਲ ਹੀ ਮਤਲਬ ਨੁਕਸਾਨ ਹੋ ਜਾਂਦਾ। ਸੋ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਪਰ ਜਿਹੜੇ ਕੰਟਰੋਲ ਰੂਮ ਸਰਕਾਰ ਦਾਅਵੇ ਕਰ ਰਹੀ ਕੰਟਰੋਲ ਰੂਮ ਬਣੇ ਆ, ਨੰਬਰਾਂ 'ਤੇ ਫੋਨ ਕਰੋ, ਇਹ ਬੰਦੇ ਕਰਦੇ ਰਹੇ ਫੋਨ, ਕੋਈ ਆਇਆ ਨਹੀਂ, ਤੁਸੀਂ ਪਿੰਡ ਰੁੜ ਗਿਆ। ਤੇ ਹੁਣ ਆਪਾਂ ਫਿਰ ਇਹ ਮਤਲਬ ਟਾਲਦੀ ਕਹਿ ਕੇ ਜੀ ਅੱਗੋਂ ਕੰਮ ਸੈੱਟ ਕਰਾਂਗੇ, ਪਿਛਲਾ ਹੋ ਗਿਆ ਜੋ ਹੋ ਗਿਆ।
ਨਹੀਂ, ਟਾਲਣਾ ਤਾਂ ਕਾਹਨੂੰ ਹੈ, ਜਿਹਦੀ ਕਿਸੇ ਕੋਈ ਜ਼ਿੰਮੇਵਾਰੀ ਹੈ, ਤਨਖਾਹ ਲੈਂਦੇ ਉਹਨੂੰ ਟੰਗਾਂਗੇ ਵੀ, ਕੋਈ ਗੱਲ ਨਹੀਂ।
ਲੋਕਾਂ ਦਾ ਰੋਸ ਇਹੋ ਹੀ ਆ ਵੀ ਜੇ ਟਾਈਮ ਨਾਲ ਕੋਈ ਆ ਜਾਂਦਾ, ਪ੍ਰਸ਼ਾਸਨ ਅਧਿਕਾਰੀ ਵੀ ਆ ਜਾਂਦਾ ਤੇ ਸ਼ਾਇਦ ਪਿੰਡ ਸਾਡਾ ਰੁੜਨੋਂ ਬਚ।
ਇਹ ਸਾਰੇ ਪਿੰਡ ਵਾਲੇ ਕਹਿੰਦੇ ਕੰਟਰੋਲ ਰੂਮ ਤੇ ਫੋਨ ਕਰਦੇ ਰਹੇ, ਕਹਿੰਦੇ ਕੰਪਲੇਂਟ ਨੋਟ ਕਰ ਲਈ ਆ, ਲੇਕਿਨ ਸਾਨੂੰ ਮਿੱਟੀ ਦੇ ਬੋਰੇ ਤੱਕ ਨਹੀਂ ਮਿਲੇ। ਤੇ ਜਦੋਂ ਪਾਣੀ ਰੁੜ ਗਿਆ ਫਿਰ ਬਾਅਦ ਚ ਅਧਿਕਾਰੀ ਆਏ ਨੇ
ਨਹੀਂ, ਆਪਾਂ ਪਤਾ ਕਰ ਲਾਂਗੇ ਜਿਹਦੀ ਜ਼ਿੰਮੇਵਾਰੀ, ਜ਼ਿੰਮੇਵਾਰੀ ਫਿਕਸ ਕਰਾਂਗੇ। ਲੇਕਿਨ ਹੁਣ ਸਮਾਂ ਇਹ ਹੈ ਵੀ ਕਿਉਂਕਿ ਆ ਜਦੋਂ ਹੁਣ ਪਾਣੀ ਥੱਲੇ ਜਾਊਗਾ, ਹੁਣ ਬਿਮਾਰੀਆਂ ਆਉਣਗੀਆਂ।
ਜੀ।
ਹੁਣ ਵਾਲਾ ਜਿਹੜਾ ਪਸ਼ੂ ਬਿਮਾਰ ਹੋਣਗੇ, ਲੋਕ ਬਿਮਾਰ ਹੋਣਗੇ, ਇਹਨੂੰ ਆਪਾਂ ਇੱਕ ਤਰ੍ਹਾਂ ਇੱਕ ਤਰ੍ਹਾਂ ਸਮੇਟ ਲਈਏ ਜਿਹੜੀ ਇਹ, ਉਸ ਤੋਂ ਬਾਅਦ ਫਿਰ ਜਿਹਦੇ ਜਿਹਦੇ
ਹਾਂਜੀ, ਨੇੜੇ ਨੇੜੇ ਪਿੰਡ ਉਗਰੇ ਤੋਂ ਰਾਤ ਵੀ ਫੋਨ ਆ ਰਹੇ, ਪਸ਼ੂ ਸਾਡੇ ਬਿਮਾਰ ਆ, ਡਾਕਟਰ ਲੋਕਲ ਆਏ, ਹੋਰ ਕੋਈ ਵੀ ਨਹੀਂ ਤੱਕ ਆਇਆ।
ਹਾਂ ਡਾਕਟਰ ਸਾਹਿਬ,
ਸਰ ਟੀਮ ਸਰ ਰਾਤੀ ਵੀ ਰਾਤੀ ਵੀ ਬੰਦਾ ਆਇਆ ਹੈਗਾ ਜੀ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ ਤੱਕ ਉੱਥੇ ਸੀ ਬੰਦਾ, ਹੁਣ ਵੀ ਟੀਮ ਉੱਥੇ ਆ।
ਹਾਂ ਹਾਂਜੀ, ਪਰ ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਤੁਸੀਂ ਤੁਹਾਡਾ ਕੰਮ ਹੈ,
ਰਾਤੀ ਫੋਨ ਆਇਆ ਸੀ ਲੋਕਲ।
ਹਾਂਜੀ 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 ਲਵਪ੍ਰੀਤ ਹੈਗਾ ਸੀ।
ਤੁਸੀਂ ਦੱਸਦੇ ਜਾਓ, ਆਪਣਾ ਕੰਮ ਮੈਂ ਕਰਨਾ, ਤੁਸੀਂ ਤੁਹਾਡਾ ਕੰਮ ਦੱਸਣਾ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸ ਰਹੇ ਹੋ ਯਾਰ, ਚੰਗੀ ਗੱਲ ਹੈ ਇਹ ਤਾਂ, ਤੁਸੀਂ ਆਪਦਾ ਕੰਮ ਕਰ ਰਹੇ।
ਇੱਕ ਜਿਹੜੀ ਪਾਲਿਸੀ ਕਿਸਾਨਾਂ ਵਾਸਤੇ ਰੇਤ ਦੀ ਲੈ ਰਹੀ ਹੈ ਪੰਜਾਬ ਸਰਕਾਰ, ਕਿੰਨਾ ਕੁ ਫਾਇਦਾ ਹੋਏਗਾ ਉਹਦੇ ਵਿੱਚ ਕਿਸਾਨਾਂ ਨੂੰ?
ਦੇਖੋ, ਗੱਲ ਇਹ ਵੀ ਜਿਹੜਾ ਪਾਣੀ ਨਾਲ ਨੁਕਸਾਨ ਹੋਇਆ ਉਹ ਤਾਂ ਹੋ ਗਿਆ, ਸਾਡੀ ਫਸਲ ਦਾ ਨੁਕਸਾਨ ਹੋ ਗਈ, ਲੇਕਿਨ ਉਹ ਜਦੋਂ ਰੇਤ ਵੇਖਦੇ ਸੀ ਨਾ, ਸਾਡੇ ਹੌਲ ਪੈਂਦਾ ਵੀ ਅਗਲੀ ਫਸਲ ਕਿਵੇਂ ਬੀਜਾਂਗੇ। ਸੋ ਜਿਹਦਾ ਖੇਤ ਉਹਦੀ ਰੇਤ, ਇਹ ਬਹੁਤ ਵਧੀਆ ਪਾਲਿਸੀ ਹੈ ਪੰਜਾਬ ਸਰਕਾਰ ਦਾ। ਮੈਂ ਤਾਂ ਧੰਨਵਾਦੀ ਹਾਂ ਵੀ ਸਰਕਾਰ ਨੇ ਸਮੇਂ ਸਿਰ ਇਹ ਐਕਸ਼ਨ ਲਿਆ। ਮੈਨੂੰ ਲੱਗਦਾ ਅੱਜ ਉਹਦਾ ਐਲਾਨ ਵੀ ਹੋ ਜਾਣਾ।
ਕਹਿੰਦੇ ਮੋਦੀ ਸਾਹਿਬ ਕੱਲ੍ਹ ਆ ਰਹੇ ਜੀ, ਜਹਾਜ਼ 'ਚ ਹੀ ਝੂਟਾ ਲੈਣਗੇ ਤੇ ਸ਼ਾਇਦ ਪਿਪਲੀ ਛਾਉਣੀ 'ਚ ਮੀਟਿੰਗ ਕਰਨਗੇ ਤੇ ਸ਼ਾਇਦ ਲੋਕਾਂ ਨੂੰ ਘੱਟ ਹੀ ਮਿਲਣਗੇ।
ਦੇਖੋ ਜੀ, ਅਸੀਂ ਤਾਂ ਜਿਹੜਾ ਆਉਂਦਾ ਸੀ ਉਹਦੀ ਇੱਜ਼ਤ ਕਰਦੇ ਹਾਂ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਲੇਕਿਨ ਉਹਨਾਂ ਨੂੰ ਆਸ ਹੈ ਵੀ ਜਿੱਥੇ ਨੁਕਸਾਨ ਹੋਇਆ ਉਹਨਾਂ ਦੇ ਜ਼ਖਮਾਂ 'ਤੇ ਮੱਲਮ ਵੀ ਲਾ ਕੇ ਜਾਣ। ਪੰਜਾਬ ਦਾ ਜਿਹੜਾ ਸੱਠ ਹਜ਼ਾਰ ਕਰੋੜ ਰੁਪਇਆ ਆਪਾਂ ਨੱਪ ਕੇ ਬੈਠੇ, ਉਹ ਵੀ ਦੇ ਕੇ ਜਾਣ।
ਜੋ ਹੁਣ ਦਾ ਸ਼ਡਿਊਲ ਆਇਆ, ਸਿਰਫ ਪਿਪਲੀ ਛਾਉਣੀ 'ਚ ਮੀਟਿੰਗ ਹੀ ਕਰਨੀ ਉਹਨਾਂ ਨੇ, ਸ਼ਾਇਦ ਬਾਹਰ ਲੋਕਾਂ ਨੂੰ ਨਹੀਂਗਾ ਮਿਲਣਾ ਜੀ।
ਨਹੀਂ, ਉਹਨਾਂ ਨੂੰ ਮਿਲਣਾ ਚਾਹੀਦਾ। ਜਿੱਥੇ ਜਿਹੜਾ ਬੀ ਐਸ ਐਫ ਨੇ ਕੰਧ ਕੱਢੀ ਉਹ ਹੀ ਦੇਖ ਲੈਣ, ਇਹਦਾ ਇਹਦੇ ਹੱਲ ਕਰਾ ਦੇਣ। ਮਤਲਬ ਪੰਦਰਾਂ ਵੀਹਾਂ ਪਿੰਡਾਂ 'ਚ ਮਾਰ ਕਰਤਾ ਉਸ ਕੰਧ ਦੇ ਕਰਕੇ ਪਾਣੀ ਨੇ।
ਹਾਂ ਬਿਲਕੁਲ, ਪਰਾਂ ਨੂੰ ਕੋਈ ਕਰ ਰਹੇ ਹਾਂ।
ਹਾਂ, ਸੋ ਇਹ ਚੀਜ਼ਾਂ ਉਹਨਾਂ ਨੂੰ ਦੇਖ ਲੈਣੀ ਚਾਹੀਦੀਆਂ। ਸੋ ਤੁਹਾਡੇ ਰਾਹੀਂ ਵੀ ਦੇਖ ਲੈਣ, ਉਹ ਟੀ ਵੀ 'ਤੇ ਹੁਣ ਖਬਰ ਜਾਊਗੀ, ਉਹ ਦੇਖ ਲੈਣ ਤੇ ਇਹਨੂੰ ਠੀਕ ਕਰਾ ਦੇਣ। ਤੁਹਾਡਾ ਧੰਨਵਾਦ ਜਿਹੜਾ ਤੁਸੀਂ ਇਹ ਗੱਲ ਕੀਤੀ।
ਧੰਨਵਾਦ।